ਉਹ ਸੀਜ਼ਨ ਵੋਟਾਂ ਦਾ ਹੈ ਆਇਆ। ਇੱਕ ਆ ਫੇਸਬੁੱਕ ਦਾ ਬੜਾ ਬੁਖਾਰ ਹੈ, ਸੋ ਮੈਂ ਹਰ ਜਗ੍ਹਾ ਦੱਸਦਾ ਜਾ ਕੇ, ਕੋਈ ਮੇਰੀ ਫੋਟੋ ਪਾ ਲੈਂਦਾ ਪਾਰਟੀ ਵਾਲਾ ਸਾਡੇ ਨਾਲ ਹੈ, ਕੋਈ ਝਾੜੂ ਨਾਲ ਲਾ ਕੇ ਕਹਿੰਦਾ ਸਾਡੇ ਨਾਲ ਹੈ। ਸੋ ਮੇਰੀ ਬੇਨਤੀ ਹੈ, ਮੈਂ ਕਿਸੇ ਨਾਲ ਨਹੀਂ, ਮੈਂ ਸਿਰਫ ਤੇ ਸਿਰਫ ਲੋਕਾਂ ਨਾਲ ਹਾਂ। ਕਿਹੜੀ ਪਾਰਟੀ ਜਿੱਤਦੀ ਆ ਤੁਸੀਂ ਜਿਤਾਉਣੀ ਹੈ, ਅਸੀਂ ਨਹੀਂ, ਮੇਰਾ ਤਾਂ ਕੰਮ ਹੀ ਨਹੀਂ, ਮੇਰੀ ਇੱਕ ਵੋਟ ਨਾਲ ਕੁਝ ਨਹੀਂ ਹੋਣਾ। ਸੋ ਮੇਰੀ ਡਿਮਾਂਡ ਹੈ, ਜੇ ਤੁਸੀਂ ਉਸ ਡਿਮਾਂਡ ਨਾਲ ਸਹਿਮਤ ਹੋਗੇ ਫਿਰ ਹੱਥ ਖੜੇ ਕਰ ਦਿਓ, ਜਿਹੜਾ ਨਾ ਸਹਿਮਤ ਹੋਇਆ ਫਿਰ ਕੰਨਾਂ 'ਚ ਉਂਗਲੀਆਂ ਦੇ ਕੇ ਗੀਤ ਬਣਾ ਸੁਣਾਓ। ਮੇਰੀ ਮੰਗ ਇਹ ਹੈ, ਜਿਹੜੀ ਵੀ ਸਰਕਾਰ ਬਣਦੀ ਹੈ, ਕਿ ਪੰਜਾਬ ਦਾ ਕਰਜ਼ਾ ਮਾਫ ਕਰਕੇ ਉਹਦੀ ਮਾਫੀ ਮੰਗੀ ਜਾਵੇ ਕਿ ਅਸੀਂ ਗਲਤ ਵਸੂਲ ਕਰ ਰਹੇ ਸੀ। ਦੂਜੀ ਗੱਲ, ਕੋਈ ਵੀ ਗਰੀਬ ਮਜ਼ਦੂਰ ਪੈਸੇ ਖੁਣੋਂ ਜਾਂ ਡਾਕਟਰੀ ਇਲਾਜ ਤੋਂ ਬਿਨਾਂ ਮਰਦਾ ਹੈ, ਉਹਦਾ ਮੁਆਵਜ਼ਾ ਸਰਕਾਰ ਭਰੇ। ਸਹਿਮਤ ਹੋ ਤੁਸੀਂ? ਅਸੀਂ ਆਪੋਜੀਸ਼ਨ 'ਚ ਰਹਿਣ ਵਾਲੇ ਬੰਦੇ, ਜਿਹੜੀ ਸਰਕਾਰ ਬਣ ਗਈ ਆਪਾਂ ਨੇ ਤਾਂ ਫਿਰ ਉਹਦੇ ਚੋਕ ਲਾਈ ਜਾਣੀ ਆ ਵੀ ਆਹ ਤਾਂ ਗਲਤ ਹੋ ਰਿਹਾ ਬਈ। ਜੇ ਸਪੋਰਟ ਕਰਤੀ ਫਿਰ ਫਸ ਜਾਂਗੇ, ਅਗਲਾ ਕਹਿੰਦਾ ਤੁਸੀਂ ਤਾਂ ਕਹਿੰਦੇ ਸੀ ਸਾਡੇ ਬੰਦੇ। ਸੋ ਆਪਾਂ ਬੰਦੇ ਆ ਪਬਲਿਕ ਦੇ, ਇਹਨੂੰ ਨੈਟ ਤੇ ਪਾ ਦਿਓ। ਮੈਂ ਕਿਸੇ ਸਰਕਾਰ ਤੋਂ ਕੋਈ ਠੇਕਾ ਨਹੀਂ ਲੈਣਾ, ਕੋਈ ਟੈਂਡਰ ਨਹੀਂ ਲੈਣਾ, ਕੋਈ ਬਜਰੀ ਦਾ ਨਹੀਂ ਲੈਣਾ, ਕੋਈ ਰੇਤੇ ਦਾ ਨਹੀਂ ਲੈਣਾ, ਕੋਈ ਕੇਬਲ ਦਾ ਕਨੈਕਸ਼ਨ ਨਹੀਂ ਲੈਣਾ। ਇਸ ਗੀਤ ਨੂੰ ਪੀਟੀਸੀ ਨੇ ਮਨਾ ਕਰਤਾ ਸੀ ਚਲਾਉਣ ਤੋਂ। ਮੈਂ ਉਹਨਾਂ ਲਈ ਵੀ ਦੁਆ ਕਰੀ ਕਿ ਮਾਲਕ ਮਿਹਰ ਕਰੇ, ਕਿਤੇ ਐ ਨਾ ਹੋਵੇ ਵੋਟਾਂ ਤੋਂ ਬਾਅਦ ਤੁਸੀਂ ਮੈਨੂੰ ਕਹੋ ਗੀਤ ਦੇ ਦੇ, ਮੈਂ ਕਹੂੰਗਾ ਮੂਡ ਨਹੀਂ। ਸੋ ਕੋਈ ਨਹੀਂ, ਮੀਡੀਆ ਮੀਡੀਏਟਰ ਹੁੰਦਾ ਹੈ, ਅਖਬਾਰ ਟੈਲੀਵਿਜ਼ਨ ਇੱਕ ਜ਼ਰੀਆ ਹੈ ਤੁਹਾਡੀ ਗੱਲ ਪਹੁੰਚਾਉਣ ਦੇ। ਇਹ ਕੋਈ ਦਾਦਾਗਿਰੀ ਨਹੀਂ ਕਿ ਕੋਈ ਮੀਡੀਆ ਦਾਅਵਾ ਲਾਵੇ ਕਿ ਐ ਹੁੰਦਾ, ਕਿਸੇ ਦੀ ਕੋਈ ਮਰਜ਼ੀ ਨਹੀਂ, ਸਾਰੇ ਪਬਲਿਕ ਲਈ ਕੰਮ ਕਰ ਰਹੇ ਹੈ। ਸੋ ਮੀਡੀਆ ਦਾ ਕੰਮ ਹੈ ਗੀਤ ਚਲਾਉਣਾ ਤੇ ਦਿਖਾਉਣਾ। ਜੇ ਨਹੀਂ ਵੀ ਦਿਖਾਉਂਦਾ ਤਾਂ ਤੁਸੀਂ ਆਪ ਹੀ ਲੱਭ ਲੁੱਭ ਕੇ ਸੁਣ ਹੀ ਲੈਂਦੇ ਹੋ, ਮੇਰੇ ਖਿਆਲ ਤੇਜ਼ ਹੋ ਸਾਰੇ।
ਸਹੀ ਗੱਲ ਹੈ।
ਕਿਉਂਕਿ ਹਰ ਜਵਾਕ ਘਰੇ ਡੱਕਾ ਤੋੜੇ ਨਾ ਤੋੜੇ, ਬਾਪੂ ਨੂੰ ਕਹਿੰਦਾ ਐਪਲ ਲੈ ਦੇ। ਉਹ ਐਪਲ ਤੁਹਾਡੇ ਕੋਲ ਹੈਗਾ। ਕਰੀਏ ਸ਼ੁਰੂ। One two one check.